ਭਾਜਪਾ ਦੇ ਬੁਲਾਰੇ ਆਰਪੀ ਸਿੰਘ ਨੂੰ ਜਿਹੜਾ ਹੈ ਇਹਨਾਂ ਦੇ ਚੈਨਲ ਵੱਲੋਂ ਸਨਮਾਨਿਤ ਕੀਤਾ ਗਿਆ ਸਿੱਖ ਆਈਕਨ ਅਵਾਰਡ ਦੇ ਕੇ, ਕੀ ਕਹਿੰਦੇ ਹੋ ਇਸ?
ਜੇ ਉਹ ਕੰਮ ਕਰਦਾ, ਉਹਨੇ ਆਪਣੀ ਮਿਨੋਰਟੀ ਕਮਿਸ਼ਨ ਦੇ ਵਿੱਚ ਕੰਮ ਕੀਤਾ ਹੋਵੇ, ਤੇ ਮੈਂ ਉਹਦੇ ਤੇ ਕੋਈ ਕਿੰਤੂ ਨਹੀਂ ਕਰਨਾ ਚਾਹੁੰਦੀ ਕਿ ਉਹਦੇ ਕੀਤੇ ਹੋਏ ਕੰਮਾਂ ਦੇ ਉੱਤੇ ਕੋਈ ਉਹਦਾ ਸਵਾਲ ਕਰੇ ਜਾਂ ਸਨਮਾਨ ਕਰੇ।
ਸਵਾਲ ਕਰੀਏ।
ਉਹਦੇ ਨਾਲ ਸਤਿ ਸ਼੍ਰੀ ਅਕਾਲ ਵੀ ਬੁਲਾ ਲੇ ਜਾਂ ਉਹਦਾ ਟੈਲੀਵਿਜ਼ਨ ਬੁਲਾ ਲੇ, ਫਿਰ ਕਹਿੰਦੇ ਜੀ ਸਾਰੇ ਲੋਕੀ ਆਰਐਸਐਸ ਦੇ ਹੋ ਗਏ। ਆਪ ਹੀ ਉਹ ਉਹਨਾਂ ਨੂੰ ਸਨਮਾਨ ਕਰ ਰਹੇ ਹੈ। ਹੁਣ ਇਹਨਾਂ ਦੀ ਕੀ ਪਾਲਿਸੀ ਹੈ? ਇਹਨਾਂ ਦਾ ਹੀ ਹੈ ਨਾ ਚੈਨਲ ਤੇ ਉਹ। ਜੇ ਅਸੀਂ ਕਰ ਰਹੇ ਹਾਂ ਤੇ ਕਮ ਸੋ ਕਮ ਉਹ ਐਲੀਗੇਸ਼ਨ ਨਾ ਲਾਇਆ ਕਰੋ, ਕਿਉਂਕਿ ਸਾਡੇ ਸ਼ਿਸ਼ਟਾਚਾਰ ਦੇ ਵਿੱਚ ਅਸੀਂ ਕਿਸੇ ਤੋਂ ਟੁੱਟ ਨਹੀਂ ਸਕਦੇ। ਜਿਹੜਾ ਖਾਲਸਾ ਪੰਥ ਦੀ ਪਿੱਠ ਵਿੱਚ ਛੁਰਾ ਮਾਰਦਾ, ਉਸ ਵੇਲੇ ਆ ਕੇ ਅਸੀਂ ਇਹਨਾਂ ਗੱਲਾਂ ਤੋਂ ਉੱਤੋਂ ਵੱਖਰੇ ਹੋ ਜਾਂਦੇ।
ਬੀਬੀ ਜੀ, ਇੱਕ ਪਾਸੇ ਸਿੱਖ ਸੰਗਤ, ਸਿੱਖ ਕੌਮ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸੁਖਬੀਰ ਬਾਦਲ ਨੂੰ ਸਵਾਲ ਕਰਦੀ ਹੈ, ਦੂਜੇ ਪਾਸੇ ਇੱਕ ਘਟਨਾ ਹੋਈ ਹੈ ਕੱਲ ਦਿੱਲੀ ਦੇ ਵਿੱਚ, ਇਹਨਾਂ ਨੇ ਆਪਣੇ ਚੈਨਲ ਰਾਹੀਂ ਇਕਬਾਲ ਸਿੰਘ ਲਾਲਪੁਰਾ ਨੂੰ ਸਨਮਾਨਿਤ ਕੀਤਾ, ਸਿੱਖ ਆਈਕਨ ਅਵਾਰਡ ਦਿੱਤਾ। ਉਹ ਸ਼ਖਸ ਜਿਹਨੇ ਭਿੰਡਰਾਂ ਵਾਲੇ ਸੰਤ ਨੂੰ ਗ੍ਰਿਫਤਾਰ ਕੀਤਾ ਸੀ। ਭਾਜਪਾ ਦੇ ਬੁਲਾਰੇ ਆਰਪੀ ਸਿੰਘ ਨੂੰ ਜਿਹੜਾ ਹੈ ਇਹਨਾਂ ਦੇ ਚੈਨਲ ਵੱਲੋਂ ਸਨਮਾਨਿਤ ਕੀਤਾ ਗਿਆ ਸਿੱਖ ਆਈਕਨ ਅਵਾਰਡ ਦੇ ਕੇ, ਕੀ ਕਹਿੰਦੇ ਹੋ ਇਸ ਤੇ?
ਦੇਖੋ, ਇੱਕ ਤੇ ਮੈਂ ਬੇਨਤੀ ਕਰਾਂ ਵੀ ਕੋਈ ਵੀ ਸਿੱਖ ਕਿਤੇ ਵੀ ਹੈ, ਜੇ ਉਹ ਕੰਮ ਕਰਦਾ, ਉਹਨੇ ਆਪਣੀ ਮਿਨੋਰਟੀ ਕਮਿਸ਼ਨ ਦੇ ਵਿੱਚ ਕੰਮ ਕੀਤਾ ਹੋਵੇ, ਤੇ ਮੈਂ ਉਹਦੇ ਤੇ ਕੋਈ ਕਿੰਤੂ ਨਹੀਂ ਕਰਨਾ ਚਾਹੁੰਦੀ ਕਿ ਉਹਦੇ ਕੀਤੇ ਹੋਏ ਕੰਮਾਂ ਦੇ ਉੱਤੇ ਕੋਈ ਉਹਦਾ ਸਵਾਲ ਕਰੇ ਜਾਂ ਸਨਮਾਨ ਕਰੇ, ਠੀਕ ਹੈ ਜੀ।
ਸਵਾਲ ਕਰੀਏ।
ਪਰ ਅਫਸੋਸ ਹੈ ਕਿ ਇੱਕ ਪਾਸੇ ਤੇ ਇਹ ਜੇ ਕੋਈ ਉਹਦੇ ਨਾਲ ਸਤਿ ਸ਼੍ਰੀ ਅਕਾਲ ਵੀ ਬੁਲਾ ਲੇ ਜਾਂ ਉਹਦਾ ਟੈਲੀਵਿਜ਼ਨ ਬੁਲਾ ਲੇ, ਫਿਰ ਕਹਿੰਦੇ ਜੀ ਸਾਰੇ ਲੋਕੀ ਆਰਐਸਐਸ ਦੇ ਹੋ ਗਏ। ਹੁਣ ਆਪ ਹੀ ਉਹ ਉਹਨਾਂ ਨੂੰ ਸਨਮਾਨ ਕਰ ਰਹੇ ਹੈ। ਹੁਣ ਇਹਨਾਂ ਦੀ ਕੀ ਪਾਲਿਸੀ ਹੈ? ਇਹਨਾਂ ਦਾ ਹੀ ਹੈ ਨਾ ਚੈਨਲ ਤੇ ਉਹ। ਜੇ ਚੈਨਲ ਨੇ ਮੈਨੂੰ ਸਨਮਾਨ ਕਰਨ 'ਚ ਕਿਸੇ ਦਾ ਕੋਈ ਇਤਰਾਜ਼ ਨਹੀਂ, ਕਿਉਂਕਿ ਕਿਸੇ ਨੇ ਕੋਈ ਕੰਮ ਕੀਤਾ, ਉਹਦਾ ਸਤਿਕਾਰ ਕਰਨਾ। ਤੁਸੀਂ ਹੁਣ ਚੈਨਲ ਵਾਲੇ ਕਿਸੇ ਦਾ ਸਤਿਕਾਰ ਕਰਦੇ ਹੋ, ਮੈਂ ਕੀ ਕਹਿ ਸਕਦੀ ਹਾਂ ਜੀ।
ਬਿਲਕੁਲ ਠੀਕ ਹੈ,
ਪਰ ਜਿਹੜੀ ਗੱਲ ਜੇ ਅਸੀਂ ਕਰ ਰਹੇ ਹਾਂ ਤੇ ਕਮ ਸੋ ਕਮ ਉਹ ਐਲੀਗੇਸ਼ਨ ਨਾ ਲਾਇਆ ਕਰੋ, ਕਿਉਂਕਿ ਸਾਡੇ ਸ਼ਿਸ਼ਟਾਚਾਰ ਦੇ ਵਿੱਚ ਅਸੀਂ ਕਿਸੇ ਤੋਂ ਟੁੱਟ ਨਹੀਂ ਸਕਦੇ, ਸ਼ਿਸ਼ਟਾਚਾਰ ਤੋਂ ਕਿਸੇ ਨੂੰ ਅਸੀਂ ਛੱਡ ਨਹੀਂ ਸਕਦੇ।
ਬਿਲਕੁਲ ਠੀਕ ਹੈ।
ਇਹ ਜ਼ਰੂਰ ਹੈ ਕਿ ਜਿਹੜਾ ਕੁਰਹਿਤਾਂ ਕਰਦਾ, ਜਿਹੜਾ ਮਰਿਆਦਾ ਦਾ ਕਾਣ ਕਰਦਾ, ਜਿਹੜਾ ਗੁਰਮਤਿ ਦਾ ਕਾਣ ਕਰਦਾ, ਜਿਹੜਾ ਖਾਲਸਾ ਪੰਥ ਦੀ ਪਿੱਠ ਵਿੱਚ ਛੁਰਾ ਮਾਰਦਾ, ਉਸ ਵੇਲੇ ਆ ਕੇ ਅਸੀਂ ਇਹਨਾਂ ਗੱਲਾਂ ਤੋਂ ਉੱਤੋਂ ਵੱਖਰੇ ਹੋ ਜਾਂਦੇ।
ਦੋ ਮੂਹੇ, ਮਤਲਬ ਡਬਲ ਸਟੈਂਡਰਡ ਦੀ ਗੱਲ ਹੋ ਗਈ ਹੈ।
ਹਾਂਜੀ।
ਭਾਜਪਾ ਦੇ ਬੁਲਾਰੇ ਆਰਪੀ ਸਿੰਘ ਨੂੰ ਜਿਹੜਾ ਹੈ ਇਹਨਾਂ ਦੇ ਚੈਨਲ ਵੱਲੋਂ ਸਨਮਾਨਿਤ ਕੀਤਾ ਗਿਆ ਸਿੱਖ ਆਈਕਨ ਅਵਾਰਡ ਦੇ ਕੇ, ਕੀ ਕਹਿੰਦੇ ਹੋ ਇਸ?
ਜੇ ਉਹ ਕੰਮ ਕਰਦਾ, ਉਹਨੇ ਆਪਣੀ ਮਿਨੋਰਟੀ ਕਮਿਸ਼ਨ ਦੇ ਵਿੱਚ ਕੰਮ ਕੀਤਾ ਹੋਵੇ, ਤੇ ਮੈਂ ਉਹਦੇ ਤੇ ਕੋਈ ਕਿੰਤੂ ਨਹੀਂ ਕਰਨਾ ਚਾਹੁੰਦੀ ਕਿ ਉਹਦੇ ਕੀਤੇ ਹੋਏ ਕੰਮਾਂ ਦੇ ਉੱਤੇ ਕੋਈ ਉਹਦਾ ਸਵਾਲ ਕਰੇ ਜਾਂ ਸਨਮਾਨ ਕਰੇ।
ਸਵਾਲ ਕਰੀਏ।
ਉਹਦੇ ਨਾਲ ਸਤਿ ਸ਼੍ਰੀ ਅਕਾਲ ਵੀ ਬੁਲਾ ਲੇ ਜਾਂ ਉਹਦਾ ਟੈਲੀਵਿਜ਼ਨ ਬੁਲਾ ਲੇ, ਫਿਰ ਕਹਿੰਦੇ ਜੀ ਸਾਰੇ ਲੋਕੀ ਆਰਐਸਐਸ ਦੇ ਹੋ ਗਏ। ਆਪ ਹੀ ਉਹ ਉਹਨਾਂ ਨੂੰ ਸਨਮਾਨ ਕਰ ਰਹੇ ਹੈ। ਹੁਣ ਇਹਨਾਂ ਦੀ ਕੀ ਪਾਲਿਸੀ ਹੈ? ਇਹਨਾਂ ਦਾ ਹੀ ਹੈ ਨਾ ਚੈਨਲ ਤੇ ਉਹ। ਜੇ ਅਸੀਂ ਕਰ ਰਹੇ ਹਾਂ ਤੇ ਕਮ ਸੋ ਕਮ ਉਹ ਐਲੀਗੇਸ਼ਨ ਨਾ ਲਾਇਆ ਕਰੋ, ਕਿਉਂਕਿ ਸਾਡੇ ਸ਼ਿਸ਼ਟਾਚਾਰ ਦੇ ਵਿੱਚ ਅਸੀਂ ਕਿਸੇ ਤੋਂ ਟੁੱਟ ਨਹੀਂ ਸਕਦੇ। ਜਿਹੜਾ ਖਾਲਸਾ ਪੰਥ ਦੀ ਪਿੱਠ ਵਿੱਚ ਛੁਰਾ ਮਾਰਦਾ, ਉਸ ਵੇਲੇ ਆ ਕੇ ਅਸੀਂ ਇਹਨਾਂ ਗੱਲਾਂ ਤੋਂ ਉੱਤੋਂ ਵੱਖਰੇ ਹੋ ਜਾਂਦੇ।